ਇਹ ਤਸਵੀਰਾਂ ਉਸ ਕਾਰ ਦੀਆਂ ਜਿਸ ਨੇ 4 ਮਾਸੂਮ ਬੱਚਿਆਂ ਦੀ ਜ਼ਿੰਦਗੀ ਨਿਗਲ ਲਈ। ਦਰਅਸਲ ਲੁਧਿਆਣਾ ਦੇ ਨਗਰ ਨਿਗਮ ਜ਼ੋਨ D ਦੇ ਪਿੱਛੇ ਪੈਂਦੀ ਸਿੰਧਵਾ ਨਹਿਰ ਵਿੱਚ ਸ਼ੁੱਕਰਵਾਰ ਦੇ ਰਾਤ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਡਿੱਗ ਪਈ। ਇਸ ਹਾਦਸੇ ਵਿੱਚ ਕਾਰ ਸਵਾਰ 4 ਲੋਕਾਂ ਦੀ ਮੌਤ ਹੋ ਗਈ। ਮਰਨ ਵਾਲਿਆਂ ਵਿੱਚ ਦੋ ਭੈਣ ਭਰਾ ਤੇ ਦੋ ਦੋਸਤ ਸਨ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ। ਚਾਰਾਂ ਨੂੰ ਤੁਰੰਤ ਬਾਹਰ ਕੱਢਿਆ ਗਿਆ। ਕ੍ਰੇਨ ਦੀ ਮਦਦ ਨਾਲ ਕਾਰ ਨੂੰ ਬਾਹਰ ਕੱਢਿਆ ਗਿਆ। ਕਾਰ ਵਿੱਚੋਂ ਫਸ ਚੁੱਕੇ ਇਹਨਾਂ ਚਾਰਾਂ ਲੋਕਾਂ ਨੂੰ ਬਾਹਰ ਕੱਢ ਕੇ ਹਸਪਤਾਲ ਪਹੁੰਚਾਇਆ ਗਿਆ। पर जिथे ओना नुमृतक कोशित कर दिता गया 3:30 बजे वो 100 का स्पीड में गड्डी थी और सीधा तो बीच बाहर गया कैसे हुआ ये कितनी स्पीड से आ रही है 100 का स्पीड में आता थी कितने बंदे थे ये? इसमें चार बंदे थे कैसे ये फिर पुलिस को फोन पुलिस को सारे पब्लिक ने फोन ऑन किए तो फिर उसका में पुलिस भी आई कोई गला गया गाड़ी जो ग्रीन में पलटी फिर कागज की तोड़ के सारे बंदे को निकाला गया, गया निकालने के बाद जिंदा थे बंदे हाँ जी जिंदा थे आग वगैरह सुने में आग वगैरह से कहीं कड़ी हाँ आग और सचाई उठती है में हॉस्पिटल ले गए सारे बंदे गाड़ी कहाँ तक रुकती गई थी गाड़ी आगे गई थी करीब दस बारह लगी हट कर। ਮਿਰਤਕਾ ਵਿੱਚ 23 ਸਾਲ ਦੀ ਸਾਨਿਆ 25 ਸਾਲ ਦਾ ਪਵਨੀਤ ਪੈਂਪਰਾ ਸੰਜਿਤ ਕਿ ਲੁਧਿਆਣਾ ਦੇ ਮਾਡਲ ਟਾਊਨ ਦਰਿਆਨ ਵਾਲਾ ਕਸ਼ਿਸ਼ ਅਤੇ ਲਖਨਊ ਦਾ ਦਿਵੇਸ਼ ਦੋਨੋਂ ਦੋਸਤ ਸਨ ਦਿਵੇਸ਼ ਦੋ ਦਿਨ ਪਹਿਲਾਂ ਹੀ ਲੁਧਿਆਣਾ ਵਿੱਚ ਚਾਈਲਡਸ ਕਰਨ ਲਈ ਆਇਆ ਸੀ ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਦੀ ਮੌਤ ਉਸ ਨੂੰ ਇੱਥੇ ਖਿੱਚ ਕੇ ਲੈ ਕੇ ਆਈ ਹੈ i20 ਕਾਰ ਸੀ ਇਹਨੂੰ ਤੇ ਇਹਨੂੰ ਚਾਰ ਤਿੰਨ ਲੜਕੇ ਤੇ ਇੱਕ ਲੜਕੀ ਉਸ ਦੇ ਵਿੱਚ ਸਵਾਰ ਸੀ ਤੇ ਇਹ ਕਾਰ ਸਨੇਦਰ ਨਹਿਰ ਕੋਲ ਡੀ ਜ਼ੋਨ ਦੇ ਕੋਲ ਨਹਿਰ ਵਿੱਚ ਡੇਕੀ ਜਿਸ ਵਿੱਚ ਇਹਨਾਂ ਇਹਨਾਂ ਤਨਾਲ ਦੇ ਡੁੱਬਣ ਕਰਕੇ ਜਿਨ੍ਹਾਂ ਨੂੰ ਕਾਫੀ ਪ੍ਰਾਈਵੇਟ ਅਤੇ ਸਰਕਾਰੀ ਕਰੇਨਾ ਦੀ ਮਦਦ ਨਾਲ ਬਰ ਦੇ ਬਾਹਰ ਕੱਢਿਆ ਗਿਆ ਅਤੇ ਵੱਖ-ਵੱਖ ਹਸਪਤਾਲਾਂ ਵਿੱਚ ਦਾਖਲ ਕਰਾਇਆ ਗਿਆ ਤੇ ਜਿਨ੍ਹਾਂ ਦੀ ਡੁੱਬਣ ਕਰਕੇ ਮੌਤ ਹੋ ਗਈ ਹੈ ਚਾਰੇ ਮਰ ਗਏ ਹਾਂ ਜਰਾਂ ਦੇ ਮੁਤਾਬਕ ਇਹਨਾਂ ਇੱਕ ਲੜਕੀ ਵੀ ਦਸੀ ਹੈ ਹਾਂ ਇੱਕ ਲੜਕੀ ਹੈ ਲੜਕੀ ਇੱਕ ਭੈਣ ਭਰਾ ਸੀ ਦੋਨੋਂ ਇੱਕ ਉਹ ਤਾਂ ਭਰਾ ਨਾਲ ਸੀ ਲੜਕੀ ਦਾ ਇਹ ਤੇਜ਼ ਰਫਤਾਰ ਵੀ ਸੀ ਤੇਜ਼ ਰਫਤਾਰ ਵੀ ਕਹਿ ਸਕਦੇ ਹਾਂ ਤੇਜ਼ ਰਫਤਾਰ ਹੀ ਹੋਏਗੀ ਜੀ ਤਾਂ ਹੀ ਇਸੇ ਕਰਕੇ ਨਹਿਰ ਦੇ ਵਿੱਚ ਡਿੱਗੀ ਹੈ ਬੇਰਹਾਲ ਇਸ ਹਾਦਸੇ ਦੀ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਇਸ ਮਾਮਲੇ ਦੀ ਪੁਲਿਸ ਜਾਂਚ ਕਰ ਰਹੀ ਹੈ ਪੇਧ ਪਰੇ ਹਾਲਾਤਾਂ ਵਿੱਚ ਹੋਈਆਂ ਮੌਤਾਂ ਪੁਲਿਸ ਲਈ ਪਹੇਲੀ ਬਣ ਚੁੱਕੀਆਂ ਨੇ ਪੁਲਿਸ ਜਾਂਚ ਕਰ ਰਹੀ ਹੈ ਕਿ ਕਾਰ ਨਹਿਰ ਵਿੱਚ ਕਿਸ ਤਰ੍ਹਾਂ ਡਿੱਗੀ ਅਤੇ ਹਾਦਸੇ ਦੇ ਪਿੱਛੇ ਕੀ ਕਾਰਨ ਸੀ ਹਾਲਾਂਕਿ ਪੁਲਿਸ ਦਾ ਖੁਦ ਮੰਨਣਾ ਹੈ ਕਿ ਕਾਰ ਤੇਜ਼ ਰਫ਼ਤਾਰ ਹੋਣ ਕਰਕੇ ਬੇਕਾਬੂ ਹੋ ਗਈ ਸੀ ਅਤੇ ਨਹਿਰ ਵਿੱਚ ਜਾ ਡਿੱਗੀ ਲੁਧਿਆਣਾ ਤੋਂ ਤੋਂ ਸੇਮਪੜ ਦੁਆਜ਼ੀ ਰਿਪੋਰਟ ਕੀ ਤੁਸੀਂ ਚਾਹੁੰਦੇ ਹੋ ਕੈਨੇਡਾ ਨਿਊਜ਼ੀਲੈਂਡ ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਪਟੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ ਤੁਸੀਂ ਕਾਲ ਕਰ ਸਕਦੇ ਹੋ 92563 92563